ਹਾਂਜੀ ਜੀ, ਹੁਣ ਜਿਹੜੇ ਮਾਨ ਸਨਮਾਨ ਆ ਸਭ ਦੇ ਕੀਤੇ ਜਾਣਗੇ। ਸੀਨੀਅਰ ਉਸਤਾਦ ਸਾਹਿਬਾਨ ਜੀ, ਉਹਨਾਂ ਦੇ ਜਿਹੜੇ ਵੀਰ ਆਏ ਆ, ਸਭ ਦੇ ਮਾਨ ਸਨਮਾਨ ਕੀਤੇ ਜਾਣਗੇ ਜੀ। ਠੀਕ ਆ, ਆ ਵੇਖ ਲਓ, ਇਹ ਜੀ ਕਰਨ ਵੀਰ ਆ। ਇਹਨਾਂ ਚਾਰਾਂ ਨੂੰ ਜਿਹੜਾ ਵਾ ਰਾਜੇ ਵੀਰ ਜੀ ਹੁਣੀ ਸ਼ਗਿਰਦ ਕਰਨਗੇ ਤੇ ਸਭ ਜੀ ਹਾਜ਼ਰੀ ਦੇ ਵਿੱਚ ਆਪਾਂ ਤੁਹਾਨੂੰ ਵਿਖਾ ਦਈਏ ਭਾਈ, ਆ ਵੇਖ ਲਓ। ਇਜਾਜ਼ਤ ਆ? ਠੀਕ ਹੈ ਜੀ, ਆਹ ਰੱਖੋ ਸਿਰ ਤੇ ਜੀ, ਤਾੜੀਆਂ ਮਾਰੋ ਜੀ ਸਾਰੇ ਜਾਣੇ। ਲੋ ਜੀ ਰਾਜੇ ਵੀਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਪਹਿਲਾ ਸ਼ਾਗਿਰਦ ਰਾਜੇ ਵੀਰ ਜੀ ਉਹਨਾਂ ਨੇ ਕੀਤਾ ਵਾ ਅੰਕੁਸ਼ ਵੀਰ ਜੀ ਉਹਨਾਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back Kawar Batth Pigeons. ਲੋ ਜੀ, ਇਹ ਸੈਕਿੰਡ ਪਾਰਟ ਹੈਗਾ ਵਾ ਤੇ ਫਸਟ ਪਾਰਟ ਦੇ ਵਿੱਚ ਜਿਹੜੀਆਂ ਰਸਮੇ ਉਸਤਾਦੀ ਸ਼ਾਗਿਰਦੀ ਹੋਈ ਆ ਤੇ ਉਸਤਾਦੀ ਦੀ ਪੱਗ ਜਿਹੜੀ ਆ ਉਹ ਦਿੱਤੀ ਗਈ ਆ ਆਪਣੇ ਰਾਜੇ ਵੀਰ ਨੂੰ, ਬਬਲੂ ਵੀਰ ਨੂੰ, ਅਜੇ ਵੀਰ ਨੂੰ। ਠੀਕ ਆ ਜੀ, ਤੇ ਬਜਨ ਉਸਤਾਦ ਜੀ ਉਹਨਾਂ ਨੇ ਉਸਤਾਦੀ ਪੱਗ ਦਿੱਤੀ ਆ। ਤੇ ਹੁਣ ਜਿਹੜੇ ਆ ਅੱਗੋਂ ਆਪਣੇ ਆ ਰਾਜੇ ਵੀਰ ਜੀ ਹੋਣੀ ਆ, ਇਹ ਸ਼ਾਗਿਰਦ ਕਰਨ ਲੱਗੇ ਆ ਤੇ ਚਾਰ ਸ਼ਾਗਿਰਦ ਇਹਨਾਂ ਨੇ ਕਰਨੇ ਆ। ਤੇ ਉਹਦੇ ਵਿੱਚੋਂ ਆ ਹੈਗੇ ਜੀ ਆਪਣੇ
ਕਾਲੂ, ਕਾਲੂ ਕਹਿ ਦੋ ਭਾਈ ਛੋਟ।
ਭਾਵੇਂ ਕਾਲੂ ਕਹਿ ਲਓ ਤੇ ਭਾਵੇਂ ਅੰਕੁਸ਼ ਕਹਿ ਲਓ। ਹਾਂਜੀ ਹਾਂਜੀ, ਇਹਨਾਂ ਨੂੰ ਸ਼ਾਗਿਰਦ ਕਰਨਾ ਵਾ। ਤੇ ਦੂਸਰੇ ਨੰਬਰ ਤੇ ਕੀ ਨਾਂ ਭਾਈ? ਕਾਸ਼ ਵੀਰ। ਹਾਂਜੀ ਭਾਈ।
ਮੇਰੀ ਸਾਰੇ ਉਸਤਾਦਾਂ ਨੂੰ ਬੇਨਤੀ ਆ, ਇਹ ਤੇ ਟੁੱਟਾ ਸ਼ਾਗਿਰਦ ਨਾ ਕਰਿਆ ਕਰਨ। ਇੱਕ ਜਿਹੜੇ ਸ਼ਾਗਿਰਦ ਪੈਂਦੇ ਆ, ਕਿਸੇ ਦਾ ਸ਼ਾਗਿਰਦ ਜਾ ਕੇ ਪਹਿਨ ਨਾ, ਭਾਵੇਂ ਬੁੱਢੇ ਹੋ ਕੇ ਮਰ ਜਾ, ਖਲੀਫਾ ਕਰੇ ਨਾ ਕਰੇ ਉਸਤਾਦ, ਟੁੱਟਣਾ ਨਹੀਂ ਚਾਹੀਦਾ। ਉਹ ਖਲੀਫਾ ਹੁੰਦਾ ਜਿਹੜਾ ਪੁਰਾਣਾ ਸ਼ਾਗਿਰਦ ਹੋ ਜਾਂਦਾ।
ਇਹ ਉਸਤਾਦ ਜੀ ਇਹਨਾਂ ਦੇ ਆਪਣੇ ਜਾਤੀ ਵਿਚਾਰ ਹੈਗੇ ਆ ਜੀ।
ਹਰਾਮ ਦੇ ਨਹੀਂ ਬਣਨਾ ਜਿਹੜਾ ਲੂਣ ਖਾ ਕੇ, ਜਿਹੜਾ ਲੂਣ ਖਾਓ ਉਹਦੇ ਕਿੱਲੇ ਬੱਝੇ ਰਹੋ।
ਸੰਜੂ ਵੀਰ ਤੇ ਇਹ ਕਰਨ, ਇਹ ਜੀ ਕਰਨ ਵੀਰ ਆ। ਇਹਨਾਂ ਚਾਰਾਂ ਨੂੰ ਜਿਹੜਾ ਵਾ ਰਾਜੇ ਵੀਰ ਜੀ ਹੁਣੀ ਸ਼ਾਗਿਰਦ ਕਰਨਗੇ ਤੇ ਸਭ ਜੀ ਹਾਜ਼ਰੀ ਦੇ ਵਿੱਚ ਆਪਾਂ ਤੁਹਾਨੂੰ ਵਿਖਾ ਦਈਏ ਭਾਈ, ਆ ਵੇਖ ਲਓ ਸਾਰੇ ਵੀਰ ਭਰਾ ਸੀਨੀਅਰ ਉਸਤਾਦ ਸਾਹਿਬਾਨ ਜੀ ਬੈਠੇ ਹੋਏ ਆ, ਕਿਉਂਕਿ ਇਹ ਸਭ ਘਰੋਂ ਚੱਲ ਕੇ ਆਏ ਆ ਜੀ ਕੀਮਤੀ ਸਮਾਂ ਕੱਢ ਕੇ, ਤੇ ਇਹਨਾਂ ਦਾ ਵੀ ਵਿਊ ਵਿਖਾਉਣਾ ਲਾਜ਼ਮੀ ਆ ਜੀ ਸਾਡੇ ਵਾਸਤੇ, ਕਿਉਂਕਿ ਸਾਰੇ ਹੀ ਸਾਡੇ ਲਈ ਕਾਬਲੇ ਇਹਤਰਾਮ ਆ ਜੀ। ਠੀਕ ਆ, ਇੱਧਰ ਆ ਪਾਲੇ ਉਸਤਾਦ ਜੀ ਹੋਣੀ ਆ, ਆ ਮਗਰ ਵੀ ਵੇਖ ਲਓ ਜੀ ਸਾਰੇ। ਠੀਕ ਆ, ਆ ਵੇਖ ਲਓ ਜੀ ਸਾਰੇ ਭਰਾ ਆਪਣੇ ਲਾਡੀ ਵੀਰ ਜੀ ਹੋਣੀ ਆ। ਠੀਕ ਆ, ਆ ਸਭ ਭਰਾ ਬੈਠੇ ਆ। ਹਾਂਜੀ, ਲੋ ਜੀ, ਇਹ ਸ਼ਾਗਿਰਦ ਰਾਜਾ ਵੀਰ ਕਰੇਗਾ ਤੇ ਇਹ ਅਰਸ਼ ਵੀਰ ਆ, ਅਰਸ਼ ਵੀਰ ਵੀ ਰਾਏ ਵੀਰ ਦਾ ਸ਼ਾਗਿਰਦ ਹੋਏਗਾ। ਤੇ ਇਹ ਰਸਮ ਜਿਹੜੀ ਆਪਾਂ ਸ਼ੁਰੂ ਕਰਨ ਲੱਗੇ ਆ ਸਭ ਦੀ ਹਾਜ਼ਰੀ ਦੇ ਵਿੱਚ ਤੇ ਸੀਨੀਅਰਸ ਦੀ ਹਾਜ਼ਰੀ ਦੇ ਵਿੱਚ। ਠੀਕ ਹੈ ਜੀ, ਤੇ ਆਪਣੇ ਵਿਜੇ ਉਸਤਾਦ ਜੀ ਹੋਣੀ। ਹਾਂਜੀ ਵਿਜੇ ਉਸਤਾਦ ਜੀ, ਬਜਨ ਉਸਤਾਦ ਜੀ, ਬਿੱਟੂ ਉਸਤਾਦ ਜੀ, ਤੁਹਾਡੇ ਵੱਲੋਂ ਇਜਾਜ਼ਤ ਆਏ ਹੋ, ਅੱਗੋਂ ਸ਼ਾਗਿਰਦ ਲੱਗੇ ਕਰਨ, ਪਾਰਟੀ 'ਚ ਵਾਧਾ ਹੋਣ ਲੱਗਾ। ਤਾੜੀਆਂ ਮਾਰ ਦਿਓ ਪਹਿਲਾਂ ਤੇ ਭਾਈ।
ਠੀਕ ਹੈ ਜੀ। ਹਾਂਜੀ ਉਸਤਾਦ ਜੀ, ਇਜਾਜ਼ਤ ਆ? ਠੀਕ ਹੈ ਜੀ, ਹਾਂ ਰੱਖੋ ਸਿਰ ਤੇ ਜੀ। ਤਾੜੀਆਂ ਮਾਰੋ ਜੀ ਸਾਰੇ ਜਾਣੇ। ਲੋ ਜੀ ਰਾਜੇ ਵੀਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਪਹਿਲਾ ਸ਼ਾਗਿਰਦ ਰਾਜੇ ਵੀਰ ਜੀ ਉਹਨਾਂ ਨੇ ਕੀਤਾ ਵਾ ਅੰਕੁਸ਼ ਵੀਰ ਜੀ ਉਹਨਾਂ ਨੂੰ, ਉਰਫ ਕਾਲੂ ਵੀਰ ਜੀ ਸਾਡੇ। ਠੀਕ ਹੈ ਜੀ, ਤੇ ਆਹ ਰਸਮ ਹੈ ਜੀ। ਲੋ ਜੀ, ਇਹ ਫਤੂ ਵੀਰ ਜੀ ਨਾਲ ਛੋਟੇ ਭਰਾ ਵਾ ਜੀ ਤੇ ਰਾਜੇ ਉਸਤਾਦ ਜੀ ਨਾਲ ਸ਼ਾਗਿਰਦ ਹੋਏ ਆ। ਬਹੁਤ ਬਹੁਤ ਮੁਬਾਰਕਾਂ ਜੀ। ਇੱਕ ਮਿੰਟ, ਬਹੁਤ ਬਹੁਤ ਮੁਬਾਰਕਾਂ ਰਾਏ ਉਸਤਾਦ ਜੀ, ਤੁਹਾਡੀ ਪਾਰਟੀ 'ਚ ਵਾਧਾ ਹੋਇਆ ਕਵਰ ਬਾੜ ਬਿਜ਼ਨਸ ਵੱਲੋਂ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ। ਠੀਕ ਹੈ ਜੀ। ਹਾਂਜੀ ਜੀ, ਅੱਗੋਂ ਆ ਦੂਸਰਾ ਸ਼ਾਗਿਰਦ ਅਰਸ਼ਵੀਰ ਹੋਣ ਜਾ ਰਿਹਾ ਵਾ ਸਭ ਦੀ ਮੌਜੂਦਗੀ ਦੇ ਵਿੱਚ।
ਉਹ ਸ਼ਿਵਾ ਨੂੰ ਕਹਾ ਦੇ, ਸ਼ਿਵਾ ਨੂੰ।
ਮਾਰੋ ਤਾੜੀਆਂ ਜੀ ਸਾਰੇ ਜਾਣੇ। ਆ ਪਿੱਛੇ ਜੀ ਆਪਣੇ ਬਜਨ ਉਸਤਾਦ ਜੀ ਹੁਣੀ ਆ, ਠੀਕ ਹੈ, ਬਜਨ ਉਸਤਾਦ ਜੀ ਨਾਲ ਦੇ ਬੇਟਾ ਵਾ, ਠੀਕ ਹੈ ਜੀ। ਤੇ ਇਹ ਸ਼ਾਗਿਰਦ ਹੋਏ ਆ ਸਾਡੇ ਰਾਜੇ ਉਸਤਾਦ ਜੀ ਹੁਣਾਂ ਦੇ ਸਭ ਦੀ ਹਾਜ਼ਰੀ ਦੇ ਵਿੱਚ। ਆ ਵੇਖੋ ਸੀਨੀਅਰ ਉਸਤਾਦ ਹੁਣੀ ਬੈਠੇ ਆ ਜੀ। ਰਾਏ ਉਸਤਾਦ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਹਾਡੀ ਸਾਰੀ ਪਾਰਟੀ ਨੂੰ। ਬਜਨ ਉਸਤਾਦ ਜੀ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਬਿੱਟੂ ਉਸਤਾਦ ਜੀ ਤੁਹਾਨੂੰ ਵੀ। ਠੀਕ ਹੈ ਜੀ। ਲਓ ਜੀ, ਠੀਕ ਹੋ ਗਿਆ, ਦੋ ਸ਼ਾਗਿਰਦ ਹੋ ਗਿਆ ਜੀ ਰਾਜੇ ਉਸਤਾਦ ਜੀ ਹੁਣਾਂ ਦੇ। ਹਾਂਜੀ ਜੀ, ਆਹ ਰਾਜੇ ਉਸਤਾਦ ਜੀ ਹੁਣਾਂ ਦਾ ਤੀਸਰਾ ਸ਼ਾਗਿਰਦ ਹੋਣ ਲੱਗਾ ਵਾ ਤੇ ਇਹ ਜਿਹੜੇ ਆਪਣੇ ਅਜੇ ਉਸਤਾਦ ਜੀ ਹੁਣੀ ਆ, ਉਹਨਾਂ ਦਾ ਛੋਟਾ ਭਰਾ ਵਾ ਤੇ ਸ਼ਾਗਿਰਦ ਹੋਣ ਲੱਗਾ ਵਾ ਸਾਡੇ ਰਾਜੇ ਉਸਤਾਦ ਜੀ ਹੁਣਾਂ ਦਾ ਸਭ ਦੀ ਹਾਜ਼ਰੀ ਦੇ ਵਿੱਚ। ਆ ਵੇਖ ਲਓ ਜੀ, ਸੀਨੀਅਰ ਉਸਤਾਦ ਜੀ ਹੁਣੀ ਬੈਠੇ ਆ। ਇੱਧਰ ਵੀ ਵੇਖ ਲਓ, ਆ ਪਾਲੇ ਉਸਤਾਦ ਜੀ ਹੁਣੀ ਇੱਧਰ ਸਾਰੇ ਬੈਠੇ ਹੋਏ ਆ ਜੀ ਸਭ ਦੀ ਹਾਜ਼ਰੀ ਦੇ ਵਿੱਚ। ਠੀਕ ਹੈ ਜੀ, ਆ ਵੇਖ ਲਓ ਸਾਰੇ ਭਰਾ, ਲਾਡੀ ਵੀਰ ਹੁਣੀ ਇੱਧਰ ਸਭ ਸਭ ਦੀ ਮਨਜ਼ੂਰੀ ਦੇ ਵਿੱਚ। ਠੀਕ ਹੈ ਜੀ। ਲੋ ਜੀ, ਮਾਰੋ ਤਾੜੀਆਂ, ਬਹੁਤ ਬਹੁਤ ਮੁਬਾਰਕਾਂ ਜੀ ਰਾਏ ਉਸਤਾਦ ਜੀ ਤੁਹਾਨੂੰ। ਹਾਂਜੀ ਜੀ, ਕਵਰ ਬਾੜ ਪਿਜਨ ਵੱਲੋਂ ਬਹੁਤ ਬਹੁਤ ਮੁਬਾਰਕਾਂ ਰਾਏ ਉਸਤਾਦ ਜੀ ਤੁਹਾਨੂੰ, ਤੁਹਾਡੀ ਸਾਰੀ ਪਾਰਟੀ ਨੂੰ, ਬਜਨ ਉਸਤਾਦ ਜੀ ਤੁਹਾਨੂੰ ਵੀ। ਠੀਕ ਹੈ ਜੀ, ਬਿੱਟੂ ਉਸਤਾਦ ਜੀ ਤੁਹਾਨੂੰ ਵੀ। ਤੇ ਮਗਰ ਸੀਨੀਅਰ ਉਸਤਾਦ ਹੁਣੀ ਬੈਠੇ ਆ। ਬਹੁਤ ਬਹੁਤ ਮੁਬਾਰਕਾਂ ਜੀ ਕਵਰ ਬਾੜ ਪਿਜਨ ਵੱਲੋਂ। ਹਾਂਜੀ ਜੀ, ਆ ਜੀ ਚੌਥਾ ਸ਼ਾਗਿਰਦ ਰਾਜੇ ਉਸਤਾਦ ਜੀ ਨਾਲ ਦਾ ਹੋਣ ਜਾ ਰਿਹਾ ਜੀ, ਕਾਸ਼ਵੀਰ। ਕਾਸ਼ਵੀਰ, ਕਰੋ ਜੀ ਰਸਮ ਸ਼ੁਰੂ, ਰੱਖੋ ਜੀ ਪਰਨਾ ਸਿਰ ਤੇ ਉਸਤਾਦ ਜੀ ਨਾਲ ਦੇ। ਹਾਂਜੀ, ਮਾਰੋ ਜੀ ਤਾੜੀਆਂ, ਬਹੁਤ ਬਹੁਤ ਮੁਬਾਰਕਾਂ ਜੀ ਰਾਏ ਉਸਤਾਦ ਜੀ ਤੁਹਾਨੂੰ, ਤੁਹਾਡੀ ਸਾਰੀ ਪਾਰਟੀ ਨੂੰ। ਇਹ ਵੀਰ ਹੁਣੀ ਸ਼ਾਗਿਰਦ ਹੋਏ ਆ। ਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ, ਲੋ ਜੀ,
ਨਹੀਂ ਮੁੱਕਦੇ ਲੱਡੂ ਨੂੰ ਤੂੰ ਬੜਾ।
ਬਹੁਤ ਬਹੁਤ ਮੁਬਾਰਕਾਂ ਰਾਏ ਉਸਤਾਦ ਜੀ ਤੁਹਾਨੂੰ। ਠੀਕ ਹੈ ਜੀ। ਲਓ ਜੀ, ਬਹੁਤ ਬਹੁਤ ਮੁਬਾਰਕਾਂ ਰਾਏ ਜੀ ਤੁਹਾਨੂੰ ਜੀ। ਹਾਂਜੀ ਜੀ, ਹੁਣ ਜੀ ਆਪਣੇ ਸੰਜੂ ਵੀਰ ਜੀ ਹੁਣੀ ਆ ਤੇ ਸੰਜੂ ਵੀਰ ਜੀ ਹੁਣੀ ਜਿਹੜੇ ਆ ਰਾਏ ਉਸਤਾਦ ਜੀ ਹੁਣਾਂ ਦੇ ਸ਼ਾਗਿਰਦ ਹੋਣ ਲੱਗੇ ਆ ਜੀ ਸਭ ਦੀ ਹਾਜ਼ਰੀ ਦੇ ਵਿੱਚ। ਮਨਜ਼ੂਰੀ ਆ ਉਸਤਾਦ ਜੀ ਸਾਰਿਆਂ ਵੱਲੋਂ? ਰੱਖੋ ਜੀ, ਮਾਰੋ ਤਾੜੀਆਂ ਜੀ। ਬਹੁਤ ਬਹੁਤ ਮੁਬਾਰਕਾਂ ਰਾਏ ਸਾਈ ਤੁਹਾਨੂੰ, ਤੁਹਾਡੀ ਪਾਰਟੀ ਦੇ ਵਿੱਚ ਬਹੁਤ ਵਾਧਾ ਹੋਇਆ ਵਾ।
ਲਓ ਜੀ, ਲਓ ਜੀ, ਇਹ ਪੰਜ ਸ਼ਾਗਿਰਦ ਜਿਹੜੇ, ਲਓ ਜੀ, ਜਿਹੜੇ ਪੰਜ ਸ਼ਾਗਿਰਦ ਹੋਏ ਆ ਸਭ ਦੀ ਹਾਜ਼ਰੀ ਵਿੱਚ ਰਾਏ ਉਸਤਾਦ ਜੀ ਨਾਲ ਦੇ, ਤੇ ਬਹੁਤ ਬਹੁਤ ਮੁਬਾਰਕਾਂ ਜੀ ਰਾਏ ਉਸਤਾਦ ਜੀ ਨਾਲ ਨੂੰ ਜਿਹੜੇ ਪੰਜ ਸ਼ਾਗਿਰਦ ਹੋਏ ਆ। ਹਾਂਜੀ ਉਸਤਾਦ ਜੀ,
ਮੇਰੀ ਸਾਰੇ ਉਸਤਾਦਾਂ ਨੂੰ ਬੇਨਤੀ ਆ, ਇਹ ਤੇ ਟੁੱਟਾ ਸ਼ਾਗਿਰਦ ਨਾ ਕਰਿਆ ਕਰਨ। ਇੱਕ ਜਿਹੜੇ ਸ਼ਾਗਿਰਦ ਪੈਂਦੇ ਆ, ਕਿਸੇ ਦਾ ਸ਼ਾਗਿਰਦ ਜਾ ਕੇ ਪਹਿਨਣਾ, ਭਾਵੇਂ ਬੁੱਢੇ ਹੋ ਕੇ ਮਰ ਜਾਣ, ਖਲੀਫਾ ਕਰੇ ਨਾ ਕਰੇ ਉਸਤਾਦ, ਟੁੱਟਣਾ ਨਹੀਂ ਚਾਹੀਦਾ। ਉਹ ਖਲੀਫਾ ਹੁੰਦਾ ਜਿਹੜਾ ਪੁਰਾਣਾ ਸ਼ਾਗਿਰਦ ਹੋ ਜਾਂਦਾ।
ਇਹ ਉਸਤਾਦ ਜੀ ਇਹਨਾਂ ਦੇ ਆਪਣੇ ਜਾਤੀ ਵਿਚਾਰ ਹੈਗੇ ਆ ਜੀ, ਠੀਕ ਆ।
ਜਾਤੀ ਵਿਚਾਰ ਨਹੀਂ, ਕਦੀ ਕਿਸੇ ਦਾ ਸ਼ਾਗਿਰਦ ਕਦੀ ਕਿਸੇ ਦਾ ਹਰਾਮ ਦੇ ਨਹੀਂ ਬਣਨਾ। ਜਿਹੜਾ ਲੂਣ ਖਾ ਕੇ, ਜਿਹੜਾ ਲੂਣ ਖਾਓ ਉਹਦੇ ਕਿੱਲੇ ਵੱਜੇ ਰਹੋ, ਕੋਈ ਨਾ ਕੋਈ ਮਿਲਦਾ ਵਾ। ਤੇ ਉਸਤਾਦਾਂ ਨੂੰ ਮੇਰੀ ਬੇਨਤੀ ਆ, ਇਹ ਟੁੱਟਾ ਸ਼ਾਗਿਰਦ ਕਰਿਆ ਨਾ ਕਰੋ, ਜੇ ਉਹਦੇ ਕੋਲ ਨਹੀਂ ਰਿਹਾ ਤੁਹਾਡੇ ਕੋਲ ਨਹੀਂ ਰਹਿਣਾ ਉਹਨੇ। ਇਸ ਕਰਕੇ ਮੇਰੀ ਬੇਨਤੀ ਸਾਰੇ ਉਸਤਾਦਾਂ ਨੂੰ ਹੱਥ ਜੋੜ ਕੇ ਮੈਂ ਬੇਨਤੀ ਕਰਦਾ, ਟੁੱਟਾ ਸ਼ਾਗਿਰਦ ਕਦੀ ਨਾ ਕਰੋ, ਭਾਵੇਂ ਸੋਨੇ ਦਾ ਬਣ ਚੱਲ ਵਿਖਾਲੀ ਕਰ।
ਹਾਂਜੀ ਵਿਜੇ ਉਸਤਾਦ ਜੀ, ਤੁਸੀਂ ਐਗਰੀ ਇਸ ਗੱਲ ਦੇ ਨਾਲ?
ਜਿਹੜਾ ਹਰਾਮ ਦਾ ਜਿਹੜਾ ਹੋਏਗਾ ਉਹਨੇ ਹਰਾਮ ਦਾ ਹੀ ਰਹਿਣਾ।
ਕੋਈ ਜਿਵੇਂ ਕਹਿੰਦੇ ਜੀ ਜੀ ਇਹ
ਨਹੀਂ ਨਹੀਂ, ਇਹ ਬੜੀ ਗੱਲ ਹੈ, ਤੁਸੀਂ ਐਗਰੀ ਇਸ ਚੀਜ਼ ਨਾਲ?
ਉਹ ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ।
ਐਗਰੀ ਉਸਤਾਦ ਜੀ?
ਕਹਿ ਸਕਦੇ ਜੀ।
ਠੀਕ ਹੈ ਜੀ, ਠੀਕ ਹੈ।
ਢਿੱਲੂ ਨੂੰ ਪੁੱਛ ਲਓ, ਢਿੱਲੂ ਨੂੰ ਪੁੱਛ ਲਓ।
ਇਹ ਬਿਲਕੁਲ ਸਹੀ।
ਹਾਂਜੀ ਉਸਤਾਦ ਜੀ, ਜਿੱਦਾਂ ਬਿੱਟੂ ਉਸਤਾਦ ਜੀ ਨੇ ਕਿਹਾ, ਤੁਸੀਂ ਐਗਰੀ ਜੋ ਨਾਲ? ਠੀਕ ਹੋ ਗਿਆ ਜੀ,
ਇੱਕੋ ਗੱਲ ਕਹਾਂਗਾ, ਸਾਡੇ ਵੱਲੋਂ ਭਾਵੇਂ ਜਾ ਕੇ ਜਿਹਦਾ ਮਰਜ਼ੀ ਪੈ ਜੇ, ਸਾਨੂੰ ਕੋਈ ਇਤਰਾਜ਼ ਨਹੀਂ ਗਾ ਗੱਲ ਦਾ ਵੀ।
ਠੀਕ ਹੈ ਜੀ,
ਕਿਉਂ ਜੇ ਅਸੀਂ ਕਹੀਏ ਤਾਂ ਕੱਲ੍ਹ ਨੂੰ ਸਾਡਾ ਕੋਈ ਸ਼ਾਗਿਰਦ ਟੁੱਟਾ ਹੋਊ, ਅਗਲਾ ਜਾ ਕੇ ਪਾਲੂਗਾ, ਫਿਰ ਕੀ ਕਰਾਂਗੇ ਆਪਾਂ?
ਬਿਲਕੁਲ ਜੀ।
ਅਸੀਂ ਕਿਸੇ ਦੀ ਧਿਆਨ ਨਹੀਂ ਦੇ ਸਕਦੇ ਕੋਈ।
ਹਾਂਜੀ ਉਸਤਾਦ ਜੀ, ਇੱਧਰ ਤੁਹਾਡੀ
ਠੀਕ ਹੈ ਭਾਈ, ਜੋ ਕਹਿ ਰਹੇ।
ਬਿਲਕੁਲ ਠੀਕ ਹੈ, ਹੋ ਗਿਆ ਜੋ ਵੀ ਕਿਹਾ ਠੀਕ।
ਠੀਕ ਹੈ। ਹਾਂਜੀ ਭਜਨ ਉਸਤਾਦ ਜੀ ਠੀਕ ਹੈ,
ਸੌਂ ਕਿਸੇ ਦੀ ਖਾਧੀ ਨਹੀਂ ਜਾਂਦੀ, ਆਪਣੇ ਬੱਚੇ ਦੀ ਨਹੀਂ ਖਾਧੀ ਜਾਂਦੀ ਤੇ
ਬਿਲਕੁਲ ਜੀ।
ਕੱਲ ਅੱਜ ਕੱਲ੍ਹ ਤਾਂ ਕਬੂਤਰ ਖਲੋਇਆ ਯਾਰ ਕੀ ਆ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ।
ਹਾਂਜੀ
ਕਬੂਤਰ ਫੜ ਕੇ ਕੋਈ ਬੰਦਾ ਦਿੰਦਾ ਨਹੀਂ, ਭਾਵੇਂ ਉਸਤਾਦ ਆ, ਭਾਵੇਂ ਕੋਈ ਖਲੀਫਾ ਵਾ, ਕੋਈ ਵੀ ਆ, ਸਾਡਾ ਕਬੂਤਰ ਨਹੀਂ ਮਿਲਦਾ।
ਹੂੰ
ਫੇਰ ਮੁੜ ਕੇ ਕਹਿ ਦਿੰਦੇ ਆ ਤੇਰਾ ਦੇ ਦਾਂਗੇ, ਤੁਹਾਡੇ ਮੁੰਡੇ ਦਾ ਨਹੀਂ ਦੇਣਾ। ਇਹ ਕੀ ਮਤਲਬ ਹੈ? ਪਹਿਲੇ ਮੈਨੂੰ ਇਹ ਗੱਲ ਦਾ ਜਵਾਬ ਚਾਹੀਦਾ।
ਅੱਛਾ, ਮਤਲਬ ਵੀ ਤੁਹਾਡਾ ਕਬੂਤਰ ਦੇ ਦਾਂਗੇ ਤੇ ਤੁਹਾਡੇ ਮੁੰਡੇ ਦਾ ਕਬੂਤਰ ਨਹੀਂ ਦੇਣਾ।
ਸਾਡੇ ਮੁੰਡੇ ਦਾ ਨਾਲ ਨਹੀਂ ਦੇਣਾ, ਉਹ ਕੀ ਵਜ੍ਹਾ ਵਾ?
ਚਲੋ ਉਹਦੇ ਤੁਹਾਡੇ ਇਲਾਕੇ ਦਾ ਪਰਸਨਲ ਮੈਟਰ।
ਨਾ ਨਾ ਨਾ, ਗੱਲ ਜੇ ਵੀਡੀਓ ਫੜੀ ਆ ਤਾਂ ਵੀਡੀਓ ਦਾ ਲਫ਼ਜ਼ ਵੀ ਚਾਹੀਦਾ। ਜੇ ਆਪਾਂ ਇਹ ਵੀ ਪੁੱਛ ਸਕਦੇ ਆ ਨਾ ਖੁਰਾਕ ਕਿਸ ਤਰ੍ਹਾਂ ਲਾਉਂਦੇ, ਕੀ ਕਰਦੇ ਜੇ, ਇਸ ਗੱਲ ਦਾ ਜਵਾਬ ਵੀ ਪੁੱਛਣਾ ਚਾਹੀਦਾ।
ਬਿਲਕੁਲ ਜੀ, ਚਲੋ ਕੋਈ ਨਹੀਂ, ਤੁਸੀਂ ਦੇ ਹੀ ਦਿੱਤਾ ਹੁਣ, ਸਭ ਸਭ ਤੱਕ ਵੀਡੀਓ ਪਹੁੰਚ ਜਾਣੀ ਆ।
ਹਾਂ, ਮੇਰਾ ਕਬੂਤਰ ਮੇਰਾ ਮੁੰਡਾ ਰੱਖੇ ਭਾਵੇਂ ਕੋਈ ਰੱਖੇ, ਮੇਰਾ ਕਬੂਤਰ ਕਿਉਂ ਨਹੀਂ ਦੇਣਾ?
ਹੂੰ
ਤੁਹਾਡਾ ਬੇਟਾ ਹੋਵੇ, ਮੈਂ ਕਬੂਤਰ ਫੜ ਕੇ ਰੱਖ ਲਾ, ਉਹਦੀ ਕਿੱਡੀ ਮਾੜੀ ਗੱਲ ਹੋਊਗੀ। ਮੈਂ ਕਹੂੰਗਾ ਤੁਹਾਡਾ ਮੈਂ ਕਬੂਤਰ ਦਊਂਗਾ, ਤੁਹਾਡੇ ਬੇਟੇ ਦਾ ਨਹੀਂ ਦਊਂਗਾ।
ਆਹੋ, ਜੇ ਲੈਣ ਦੇਣ ਰੱਖਣੀ ਆ ਤੇ ਫਿਰ ਸਭ ਨਾਲ ਰੱਖੇ,
ਵੀ ਮੁੰਡੇ ਦਾ ਵੀ ਦਿਓ ਤੇ ਆਪਣੇ ਪਿਓ ਦੇ ਵੀ ਦਿਓ।
ਇਹਦਾ ਕੀ ਮਤਲਬ ਆ?
ਪਿਓ ਦੇ ਵੀ ਦੋ ਹਨਾ।
ਤੋਹਫਾ ਦੇਖੀ ਆ ਨਾ।
ਹੂੰ
ਪਿਓ ਇੱਕ, ਦਾਦਾ ਇੱਕ, ਪੜਦਾਦਾ ਇੱਕ, ਉਹ ਕਬੂਤਰ ਰੱਖ ਲੂਗਾ ਤੇ ਕਿੱਡੀ ਮਾੜੀ ਗੱਲ ਆ।
ਮਤਲਬ ਕਿ ਇਹ ਜਿਹੜਾ ਮਸਲਾ ਤੁਹਾਡੀ ਪਾਰਟੀ ਦੇ ਵਿੱਚ ਹੀ, ਪਾਰਟੀ ਦੇ ਵਿੱਚ ਹੀ ਆ ਮਸਲਾ।
ਪਾਰਟੀ ਦੇ ਵਿੱਚ ਹੀ ਆ।
ਲੋ ਜੀ, ਇਹ ਇਹਨਾਂ ਦਾ ਪਾਰਟੀ ਵਿੱਚ ਅੰਦਰੂਨੀ ਇਹਨਾਂ ਆਪਣਾ ਮਸਲਾ ਹੈਗਾ ਵਾ, ਠੀਕ ਹੈ ਜੀ। ਤੇ ਅੱਗੋਂ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਆਂ ਤੇ ਰਾਜਾ ਵੀਰ ਹੁਣ ਖਲੀਫਾ ਕਰੂਗਾ। ਕਿਹਨੂੰ ਕਰਨਾ ਵੀਰ ਜੀ ਖਲੀਫਾ? ਕਾਲੂ ਭਾਜੀ ਨੂੰ।
ਅੰਕੁਸ਼। ਲਓ ਜੀ, ਅੰਕੁਸ਼ ਵੀਰ ਜੀ ਉਹਨਾਂ ਨੂੰ ਖਲੀਫਾ ਕਰਨ ਲੱਗੇ ਆ ਸਾਡੇ ਰਾਜੇ ਉਸਤਾਦ ਜੀ ਹੋਣੀ, ਤੇ ਆਪਾਂ ਮਨਜ਼ੂਰੀ ਜਿਹੜੀ ਆ ਉਹ ਲੈ ਲਈਏ। ਲਓ ਜੀ, ਰਾਏ ਉਸਤਾਦ ਜੀ ਹੋਣੀ ਜਿਹੜਾ ਵਾ ਉਹ ਆਪਣੇ ਕਾਲੂ ਵੀਰ ਜੀ ਨਾਲ ਨੂੰ ਖਲੀਫਾ ਕਰਨ ਲੱਗੇ ਆ ਜੀ। ਤਾੜੀਆਂ ਮਾਰ ਦਿਓ ਭਾਈ। ਰਾਜੇ ਵੀਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਆ ਖਲੀਫਾ ਕੀਤਾ ਵੀਰ ਜੀ ਨਾਲ ਨੂੰ।
ਕਾਲੂ ਵੀਰ ਅਮਰੀਕਾ ਵਾਲੇ ਨੂੰ।
ਤੇ ਕਾਲੂ ਵੀਰ ਜੀ ਹੋਣੀ ਅਮਰੀਕਾ ਵਾਲੇ ਕਿ ਨਿਊਜ਼ੀਲੈਂਡ ਵਾਲੇ?
ਜਿੱਥੋਂ ਵੀ
ਨਿਊਜ਼ੀਲੈਂਡ ਵਾਲੇ ਆ ਜੀ ਵੀਰ ਜੀ ਹੋਣੀ। ਤੇ ਆ ਮਨਜ਼ੂਰੀ ਪਿੱਛੋਂ ਸਾ ਜੀ ਓਕੇ ਆ ਜੀ। ਬਹੁਤ ਬਹੁਤ ਮੁਬਾਰਕਾਂ ਸਾ ਜੀ, ਤੁਹਾਡੀ ਪਾਰਟੀ 'ਚ ਹੋਰ ਵਾਧਾ ਹੋ ਗਿਆ ਜੀ ਨਾਲ। ਠੀਕ ਆ। ਲੋ ਜੀ, ਆ ਮੂੰਹ ਮਿੱਠਾ ਕਰਾਇਆ ਜਾ ਰਿਹਾ ਜੀ।
ਲੱਡੂ ਨੂੰ ਸਵਾਦ ਲੱਗਾ ਤਾਂ ਖਾ ਗਿਆ ਮਿੰਟ ਮਿੰਟ।
ਹਾਂਜੀ, ਅੱਗੋਂ ਜੀ ਦੂਸਰਾ ਖਲੀਫਾ ਕਰਨਾ ਵਾ ਤੇ ਆਪਣੇ ਕਰਨ ਵੀਰ ਜੀ ਨਾਲ ਨੂੰ। ਠੀਕ ਆ। ਇਹ ਆਪਣਾ ਅਜੇ ਅਜੇ ਉਸਤਾਦ ਜੀ ਹੋ ਗਏ ਹੁਣ। ਹਾਂ, ਅਜੇ ਉਸਤਾਦ ਜੀ ਜਿਹੜੇ ਆ ਉਹਨਾਂ ਦਾ ਛੋਟਾ ਭਰਾ ਵਾ ਕਰਨਵੀਰ, ਤੇ ਰਾਏ ਉਸਤਾਦ ਜੀ ਨਾਲ ਵੱਲੋਂ ਜਿਹੜਾ ਖਲੀਫਾ ਕੀਤਾ ਜਾਂਦਾ ਜੀ। ਤਾੜੀਆਂ ਮਾਰ ਦਿਓ ਭਾਈ ਸਾਰੇ। ਠੀਕ ਹੋ ਗਿਆ ਜੀ, ਕਰਾਓ ਜੀ ਮੂੰਹ ਮਿੱਠਾ। ਬਹੁਤ ਬਹੁਤ ਮੁਬਾਰਕਾਂ ਵੀਰ ਜੀ ਤੁਹਾਨੂੰ। ਠੀਕ ਹੋ ਗਿਆ ਜੀ।
ਆਹ ਕੰਮ ਵਧੀਆ ਕੀਤਾ, ਲੱਡੂ ਖਾਦਾ।
ਲੋ ਜੀ, ਇਹ ਹੁਣ ਸਾਰੀ ਵਿਸਤਾਰ ਦੇ ਨਾਲ ਜਿਹੜੀ ਆ ਉਹ ਆਪਾਂ ਜਾਣਕਾਰੀ ਸਾਂਝੀ ਕਰ ਦਈਏ ਕਿ ਪਾਰਟੀ ਵਜਨ ਉਸਤਾਦ ਜੀ ਨਾਲ ਹੀ ਇਹਨਾਂ ਨੇ ਪਹਿਲਾਂ ਜਿਹੜੇ ਆ ਉਹ ਖਲੀਫੇ ਕੀਤੇ ਸੀ। ਠੀਕ ਆ ਜੀ। ਖਲੀਫਿਆਂ ਤੋਂ ਬਾਅਦ ਚੋਂ ਜਿਹੜੇ ਆ ਤਿੰਨ ਉਸਤਾਦ ਕੀਤੇ ਆ ਜੀ ਇਹਨਾਂ ਨੇ, ਤੇ ਤਿੰਨ ਉਸਤਾਦਾਂ ਨੇ ਜਿਹਦੇ ਵਿੱਚੋਂ ਰਾਏ ਵੀਰ ਨੇ ਦੋ ਖਲੀਫੇ ਕੀਤੇ ਆ। ਠੀਕ ਹੈ, ਇਦਾਂ ਹੀ ਆ ਜੀ। ਤੇ ਤਿੰਨ ਸ਼ਾਗਿਰਦ ਕੀਤੇ ਨਾਲ। ਇਹ ਸਾਰੀ ਥਿਊਰੀ ਹੈਗੀ ਆ। ਤੇ ਇਹ ਵੀਡੀਓ ਜਿਹੜੀ ਆ ਸੈਕਿੰਡ ਪਾਰਟ ਤੁਹਾਡੇ ਕੋਲ ਕੱਲ ਨੂੰ ਪੁੱਜੇਗਾ। ਤੇ ਫਸਟ ਪਾਰਟ ਦੇ ਵਿੱਚ ਜਿਹੜੀਆਂ ਆਪਾਂ ਗੱਲਾਂ ਬਾਤਾਂ ਵੀ ਕੀਤੀਆਂ ਵਾ ਉਸਤਾਦ ਜੀ ਨਾਲ ਦੇ ਨਾਲ ਮੇਲ ਮਿਲਾਪ ਹੋਏ ਆ ਜੀ। ਤੇ ਬਾਕੀ ਤੁਹਾਨੂੰ ਸਾਰਾ ਵਿਊ ਜਿਹੜਾ ਇੱਕ ਵਾਰੀ ਦੇ ਦਿੰਨੇ ਆ ਜੀ। ਆ ਵੇਖ ਲਓ ਸਭ ਦੀ ਹਾਜ਼ਰੀ ਦੇ ਵਿੱਚ ਇਹ ਅੱਜ ਰਸਮੇ ਉਸਤਾਦੀ ਸ਼ਾਗਿਰਦੀ ਪ੍ਰੋਗਰਾਮ ਜਿਹੜਾ ਕੀਤਾ ਗਿਆ ਜੀ ਸਭ ਦੀ ਹਾਜ਼ਰੀ 'ਚ। ਲੋ ਜੀ, ਲਾਓ ਬੋਲੇ ਸੋ ਨਿਹਾਲ। ਲੋ ਜੀ, ਇਹ ਕਾਰਜ ਸਿਰੇ ਚੜ ਗਿਆ ਜੀ।
ਸੋਨਾ।
ਓ ਸ੍ਰੀ ਅਕਾਲ। ਬਹੁਤ ਬਹੁਤ ਮੁਬਾਰਕਾਂ ਸਾਹ ਜੀ ਤੁਹਾਡੀ ਸਾਰੀ ਪਾਰਟੀ ਨੂੰ Kawar Batth Pigeons ਵੱਲੋਂ।
ਨਹੀਂ ਨਹੀਂ ਕੋਈ।
ਹਾਂਜੀ ਜੀ, ਹੁਣ ਜਿਹੜੇ ਮਾਨ ਸਨਮਾਨ ਆ ਸਭ ਦੇ ਕੀਤੇ ਜਾਣਗੇ। ਸੀਨੀਅਰ ਉਸਤਾਦ ਸਾਹਿਬਾਨ ਜੀ, ਉਹਨਾਂ ਦੇ ਜਿਹੜੇ ਵੀਰ ਆਏ ਆ, ਸਭ ਦੇ ਮਾਨ ਸਨਮਾਨ ਕੀਤੇ ਜਾਣਗੇ ਜੀ। ਠੀਕ ਆ, ਆ ਵੇਖ ਲਓ।
ਬਿਆਨ ਤੇਰੇ ਚਾਹੀਦੇ ਆ।
ਹਾਂਜੀ, ਲੋ ਜੀ, ਇਹ ਮਾਨ ਸਨਮਾਨ ਉਸਤਾਦ ਜੀ ਨਾਲ ਦਾ ਕੀਤਾ ਜਾ ਰਿਹਾ ਜੀ, ਰਾਏ ਉਸਤਾਦ ਜੀ ਨਾਲ ਵੱਲੋਂ।
ਹਾਂਜੀ, ਅੱਗੋਂ ਲੋ ਜੀ ਪਾਲੇ ਉਸਤਾਦ ਜੀ ਨਾਲ ਦਾ ਮਾਨ ਸਨਮਾਨ, ਠੀਕ ਹੈ ਜੀ, ਰਾਏ ਉਸਤਾਦ ਜੀ ਨਾਲ ਵੱਲੋਂ ਜੀ। ਲੋ ਜੀ ਬਿੱਟੂ ਉਸਤਾਦ ਜੀ ਨਾਲ ਦਾ ਆਦਰ ਮਾਨ ਸਤਿਕਾਰ ਜਿਹੜਾ ਵਾ ਕੀਤਾ ਜਾ ਰਿਹਾ ਜੀ, ਠੀਕ ਹੈ ਜੀ। ਲੋ ਜੀ ਆ ਮਾਨ ਸਨਮਾਨ ਰਾਏ ਉਸਤਾਦ ਜੀ ਨਾਲ ਕੀਤਾ ਜਾ ਰਿਹਾ ਜੀ। ਜੀ ਆ ਨਿੱਕੇ ਉਸਤਾਦ ਜੀ ਨਾਲ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ। ਲੋ ਜੀ ਆ ਵੀਰ ਜੀ ਨਾਲ ਦਾ ਵੀ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ। ਲੋ ਜੀ ਆ ਉਸਤਾਦ ਜੀ ਨਾਲ ਦਾ ਆਦਰ ਮਾਨ ਸਤਿਕਾਰ ਜਿਹੜਾ ਕੀਤਾ ਜਾ ਰਿਹਾ ਜੀ। ਲੋ ਜੀ ਇੱਧਰ ਵੀ ਆਦਰ ਮਾਨ ਸਤਿਕਾਰ ਜਿਹੜੇ ਵੀ ਆਏ ਸਾਡੇ ਵੀਰ ਭਰਾ, ਉਹਨਾਂ ਦਾ ਕੀਤਾ ਜਾ ਰਿਹਾ ਜੀ। ਹਾਂਜੀ ਲੋ ਜੀ ਆਦਰ ਮਾਨ ਸਤਿਕਾਰ ਹੀਰੇ ਵੀਰ ਜੀ ਨਾਲ ਦਾ, ਬੁਲਟ ਵੀਰ ਜੀ ਨਾਲ ਦਾ ਕੀਤਾ ਜਾ ਰਿਹਾ ਜੀ। ਹਾਂਜੀ ਲੋ ਜੀ ਇੱਧਰ ਸੋਨੂ ਵੀਰ ਜੀ ਨਾਲ ਦਾ, ਜੋਲੀ ਵੀਰ ਜੀ ਨਾਲ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ। ਲੋ ਜੀ ਵਿਪਨ ਵੀਰ ਜੀ ਨਾਲ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ। ਲੋ ਜੀ ਰੋਬਨ ਵੀਰ ਜੀ ਨਾਲ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ। ਜੀ ਆਪਣਾ ਪ੍ਰਿੰਸ ਸਾਹਿਬ ਜੀ ਨਾਲ ਦਾ ਆਦਰ ਮਾਨ ਸਤਿਕਾਰ ਜਿਹੜਾ ਵਾ ਉਹ ਕਿਸੇ ਕਾਰਨ ਕਰਕੇ ਨਹੀਂ ਪੁੱਜ ਸਕੇ, ਉਹਨਾਂ ਦਾ ਮਾਨ ਸਨਮਾਨ ਹੀਰੇ ਵੀਰ ਜੀ ਨੂੰ ਦਿੱਤਾ ਜਾ ਰਿਹਾ ਜੀ। ਇਹਨਾਂ ਦੇ ਸੀਨੀਅਰ ਉਸਤਾਦ ਜੀ ਜਿਹੜੇ ਦਾਦਾ ਉਸਤਾਦ ਜੀ, ਤੇ ਉਹਨਾਂ ਦਾ ਵੀ ਜਿਹੜਾ ਮਾਨ ਸਨਮਾਨ ਦਿੱਤਾ ਜਾ ਰਿਹਾ ਜੀ। ਜੀ ਸੂਰਜ ਵੀਰ ਜੀ ਨਾਲ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ। ਆਪਣੇ ਵੀਰ ਹੁਣੀ ਆ, ਇਹਨਾਂ ਦਾ ਵੀ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ। ਲੋ ਜੀ ਬੜਾ ਵਧੀਆ ਜਿਹੜਾ ਪ੍ਰੋਗਰਾਮ ਜਿਹੜਾ ਨੇਪਰੇ ਚੜ ਗਿਆ ਵਾ। ਬਾਕੀ ਕਵਰ ਬਾੜ ਪੀਜਨ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ। ਧੰਨਵਾਦ ਜੀ।